ਬੰਦਾ ਕੁੰਡੀ ਲਾਉਣ ਤੋਂ ਬਾਜ਼ ਨਹੀਂ ਆਉਂਦਾ, ਕਈ ਵਾਰੀ ਨਾਲ ਦੇ ਨਾਲ ਵੀ ਠੱਗੀ ਮਾਰ ਜਾਂਦਾ। ਜਿਹਨੇ ਨਾਲ ਖੜਿਆ ਹੁੰਦਾ ਨਾ ਵੀ ਮੈਨੂੰ ਉੱਥੋਂ ਕੋਈ ਸਮਾਨ ਦਵਾ ਦੇ, ਇੱਥੋਂ ਦਾ ਤਾਂ ਮੈਨੂੰ ਪਤਾ ਨਹੀਂ। ਕਈ ਵਾਰੀ ਨਾ ਕਈ ਬੰਦੇ ਨੂੰ ਆਪਾਂ ਨਾਲ ਲੈ ਕੇ ਜਾਂਦੇ ਵੀ ਤੂੰ ਨਾਲ ਚੱਲ, ਤੇਰੀ ਮੂੰਹ ਨੂੰ ਮੈਨੂੰ ਸਮਾਨ ਸਸਤਾ ਮਿਲ ਜਾਣਾ। ਉਹ ਜਾਂਦਿਆਂ ਉਹਦਾ ਹੱਥ ਘੁੱਟ ਦਿੰਦਾ ਦੁਕਾਨਦਾਰ ਦਾ ਵੀ ਮੈਂ ਇਹਦੇ ਨਾਲ ਆਇਆ, ਪਰ ਮੇਰਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਰੱਖ ਲਈਂ ਵਿੱਚੋਂ। ਹੁੰਦਾ ਕਿ ਨਹੀਂ ਜੀ? ਮੈਂ ਪਹਿਲਾਂ ਮਾਫੀ ਮੰਗ ਲਾਂ, ਹੋ ਸਕਦਾ ਇੱਥੇ ਨਾ ਹੋਵੇ। ਕਈ ਵਾਰੀ ਲੱਕੜ ਦੇ ਮਿਸਤਰੀ ਨੂੰ ਨਾਲ ਲੈ ਕੇ ਜਾਈਦਾ ਵੀ ਤੈਨੂੰ ਲੱਕੜ ਦੀ ਨੌਲੇਜ ਬੜੀ ਆ, ਪਰ ਤੂੰ ਮਿਸਤਰੀ ਬਣ ਕੇ ਨਾ ਜਾਈਂ, ਤੂੰ ਮੇਰਾ ਭਰਾ ਬਣ ਕੇ ਜਾਈਂ ਤਾਂ ਕਿ ਲੱਕੜ ਸਸਤੀ ਆਊਗੀ। ਉਹ ਜਾਂਦਿਆਂ ਦੁਕਾਨਦਾਰ ਨੂੰ ਤਾਂ ਘੁੱਟ ਕੇ ਹੱਥ ਮਿਲਾਉਂਦਾ ਤੇ ਹੱਥ ਦੀ ਪਕੜ ਦੱਸਦਾ ਉਹਨੂੰ ਵੀ ਮੈਂ ਨਾਲ ਆਇਆ ਸੀ ਇਹਦੇ। ਪਸੰਦ ਮੈਂ ਕਰਨੀ, ਪਰ ਥੋੜ੍ਹਾ ਜਿਹਾ ਹਿਸਾਬ ਕਿਤਾਬ ਮੇਰਾ ਰੱਖ ਲਈਂ। ਦਰਸ਼ਨ ਦੇਖਿਆ? ਬੋਲੋ ਸਾਰੇ। ਕਈ ਵਾਰੀ ਬੰਦਾ ਆਪਣੇ ਦੋਸਤ ਨੂੰ ਨਾਲ ਖੜਦਾ ਵੀ ਗੱਡੀ ਦਵਾ ਕੇ ਲਿਆ ਮੈਨੂੰ, ਤੈਨੂੰ ਗੱਡੀ ਦੀ ਬੜੀ ਨੌਲੇਜ ਆ, ਤੈਨੂੰ ਬਾਡੀ ਦੀ ਨੌਲੇਜ ਆ, ਤੈਨੂੰ ਇੰਜਣ ਦੀ ਬੜੀ ਨੌਲੇਜ ਆ। ਉਹ ਜਾਂਦਿਆਂ ਹੀ ਡੀਲਰ ਦਾ ਹੱਥ ਘੁੱਟ ਦਿੰਦਾ ਇਦਾਂ ਵੀ ਹੈਗਾ ਮੇਰਾ ਦੋਸਤ ਆ, ਪਰ ਮੈਂ ਨਾਲ ਆਇਆ ਇਹਦੇ, 10-20 ਹਜ਼ਾਰ ਮੇਰਾ ਵੀ ਨਾਲ ਰੱਖ ਲਈਂ, ਕਿਉਂਕਿ ਮੈਂ ਵੀ ਘਰ ਅੰਗੂਰ ਖਾਣੇ ਆ, ਸੇਬ ਦੀ ਪੇਟੀ ਖੜਨੀ ਘਰ, ਘਰ ਦੇ ਉਡੀਕ ਰਹੇ ਮਗਰ। ਇਸ ਸਮਾਜ 'ਚ ਇਦਾਂ ਦੇ ਲੋਕ ਵੀ ਹੈਗੇ।